ਅੱਜ ਜੀ ਸੀਪੀ ਸਾਹਿਬ ਕੋਲ ਆਏ تھے ਤੇ ਉਹਨਾਂ ਕੋਲ ਇੱਕ ਦਰਖਾਸਤ ਦਿੱਤੀ ਹੈ ਕਪਲ ਸ਼ਰਮਾ ਜੋ ਕਿ ਕਾਮੇਡੀਅਨ ਹੈ ਉਹਦੇ ਖਿਲਾਫ ਉਹ ਸੋਨੀ ਟੀਵੀ ਤੇ ਮੈਨੂੰ ਕਿਸੇ ਨੇ ਵਾਈਟ ਭੇਜੀ ਤੇ ਜਿਸ ਵਿੱਚ ਉਸ ਕਪਲ ਸ਼ਰਮਾ ਨੇ ਉਸ ਬੰਦੇ ਦਾ ਮਜ਼ਾਕ ਉਡਾਇਆ ਜਿਸ ਬੰਦੇ ਦੀ ਬਹੁਤ ਵੱਡੀ ਦੇਣ ਸਾਡੇ ਪੰਜਾਬੀ ਭਰਾਵਾਂ ਨੂੰ ਖਾਸ ਕਰ ਗੋਬੀ ਸਿੰਘ ਜੀ ਦੇ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਉਹਨਾਂ ਦੀ ਹੋ ਜਦੋਂ ਉਹਨਾਂ ਆਸਤੇ ਜ਼ਮੀਨ ਖਰੀਦਣੀ ਸੀ ਤਾਂ ਉਸ ਟਾਈਮ ਤੇ ਉਹ ਡੋਂਡਰ ਮਲਜੀ ਨੇ ਆਪਣੀ ਪੂਰੀ ਸੰਪਤੀ ਉਹ ਲਾ ਕੇ ਉਹ ਜ਼ਮੀਨ ਖਰੀਦੀ ਸੀ ਇਹ ਸਾਰਿਆਂ ਨੂੰ ਪੰਜਾਬੀ ਭਰਾਵਾਂ ਨੂੰ ਹੀ ਪਤਾ ਹੈ ਤੇ ਬਹੁਤ ਵੱਡੀ ਦੇਨ ਹੈਗੀ ਆ ਤੇ ਅੱਜ ਉਹ ਟੀਵੀ ਦੇ ਉਥੇ ਸ਼ੋਅ 'ਚ ਉਹਨਾਂ ਬਾਰੇ ਇੰਨੀ ਗੰਦੀ ਸ਼ਬਦੀ ਬੋਲ ਰਹੇ ਤੁਸੀਂ ਦੇਖੋਗੇ ਉਹ ਤਾਂ ਮੈਂ ਤੁਹਾਨੂੰ ਦਿਖਾ ਵੀ ਦਿਨਾ ਜਿਸ ਤਰੀਕੇ ਨਾਲ ਉਹਨੇ ਮਜ਼ਾਕ ਉਡਾਇਆ ਠੀਕ ਹੈ ਤੂੰ ਕਮੇਡੀਅਨ ਹੈ ਲੋਕਾਂ ਦਾ ਐਂਟਰਟੇਨਮੈਂਟ ਕਰਦਾ ਪਰ ਇੱਕ ਜਿਹੜੇ ਹੈ ਇੱਕ ਰਿਸਪੈਕਟੇਬਲ ਜਿਨ੍ਹਾਂ ਦਾ ਕੁਝ ਵਿਯੂਦ ਹੈ ਕੁਝ ਦੇਣ ਹੈ ਪੂਰੇ ਭਾਰਤ ਨੂੰ ਔਰ ਇੱਕ ਸਮਾਜ ਨੂੰ ਦੇਣ ਹੈ ਉਹਦੇ ਬਾਰੇ ਗਲਤ ਸਾਬਦੀ ਬੋਲਣਾ ਇਹ ਕੋਈ ਸ਼ੋਭਾ ਨਹੀਂ ਦਿੰਦਾ ਅਸੀਂ ਸਾਰੇ ਮਨਸੂਰ ਸਾਰੇ ਐਡਵੋਕੇਟਸ ਹਰੀਵਾਲ ਸਾਹਿਬ ਨੇ ਹੋਰ ਨੇ ਸਾਰੇ ਅਸੀਂ ਇਕੱਠੇ ਹੋਏ ਆ ਤੇ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਦਿੱਤੀ ਹੈ ਐ ਸੋਨ ਐਜ਼ ਪੋਸੀਬਲ ਸੋਨੀ ਟੀਵੀ ਤੇ ਤੇ ਕਪਲ ਸ਼ਰਮਾ ਤੇ ਕੇਸ ਰਜਿਸਟਰ ਕੀਤਾ ਜਾਵੇ ਔਰ ਨਹੀਂ ਤਾਂ ਜਿੱਥੇ ਉਹਨਾਂ ਦੇ ਸਹੇਜਾਦਿਆਂ ਦੀ ਸੰਸਕਾਰ ਹੋਇਆ ਸੀਗਾ ਔਰ ਜਗਾ ਖਰੀਦੀ ਉਥੇ ਆ ਕੇ ਨੱਕ ਰਗੜੇ ਤੇ ਦੋਨੋਂ ਆ ਕੇ ਉਥੇ ਮਾਫੀ ਮੰਗਣ ਨਹੀਂ ਤਾਂ ਅਸੀਂ ਉਹਨਾਂ ਤੇ ਪੂਰਾ ਇਹ ਦਾਅਵਾ ਟੋਕਾਂ ਅੱਜ ਅਸੀਂ ਸੀਬੀ ਸਾਹਿਬ ਨੂੰ ਮਿਲੇ ਸੀਗੇ ਇੱਕ ਟੀਵੀ ਦੇ ਉੱਤੇ ਸੋਨੀ ਟੀਵੀ ਉੱਤੇ ਇੱਕ ਸ਼ੋਅ ਆਇਆ ਕਮੇਡੀਅਨ ਕਪਲ ਸ਼ਰਮਾ ਜੀ ਦਾ ਉਹਨਾਂ ਨੇ ਇੱਕ ਬੜਾ ਭੰਦਾ ਮਜ਼ਾਕ ਸਿੱਖ ਕੌਮ ਬਾਰੇ ਜਿਹੜੇ ਉਸ ਵੇਲੇ ਦੀ ਮਹਾਨ ਸ਼ਕਤੀਆਂ ਸੀਗੇ ਐਡਵਾਨ ਟੋਡਰ ਦੀ ਟੋਡਰਮਾਲ ਜੀਆਂ ਵਰਗੀਆਂ ਉਹਨਾਂ ਦਾ ਇੱਕ ਬੜਾ ਪੱਦਾ ਮਜ਼ਾਕ ਉੜਾਇਆ ਗਿਆ ਬੜੇ ਪੱਦੇ ਤਰੀਕੇ ਨਾਲ ਉਹਨਾਂ ਨੂੰ ਸੰਬੋਧਿਤ ਕੀਤਾ ਗਿਆ ਜਿਹਦੀ ਅਸੀਂ ਮੈਂ ਆਪਣੇ ਵੱਲੋਂ ਆਪਣੇ ਵਕੀ ਭਾਈਚਾਰੇ ਵੱਲੋਂ ਸੂਜੀ ਵੱਲੋਂ ਸੱਤ ਸ਼ਬਦਾਂ ਵਿੱਚ ਉਹਨਾਂ ਦੀ ਨਿਖੇਦੀ ਕਰਦਾ ਹੈ ਕੰਡਮ ਕਰਦਾ ਹੈ ਇਦਾਂ ਦਾ ਪੱਦਾ ਮਜ਼ਾਕ ਉਸ ਸ਼ਕਤੀ ਦੇ ਬਾਰੇ ਕਰਨਾ ਜਿਨ੍ਹਾਂ ਨੇ ਉਸ ਵੇਲੇ ਤਕਰੀਬਨ ਡੇਢ ਕੁਇੰਟਲ ਸੋਨਾ ਮੋਹਰਾਂ ਖੜੀਆਂ ਕਰਕੇ ਸਹਿਬਜ਼ਾਦੇ ਦੀ ਸ਼ਹੀਦੀ ਬਾਰੇ ਬਾਤ ਦੇ ਵਿੱਚੋਂ ਜਦੋਂ ਜਿਸ ਵੇਲੇ ਸਨਸਕਾਰ ਕਰਨ ਲਈ ਸਰਕਾਰ ਬਿਲਕੁਲ ਖਲਾਸੀ ਮੌਕੇ ਦੀ ਉਹ ਜਗ੍ਹਾ ਨਹੀਂ ਸੀ ਮਿਲ ਰਹੀ ਉਹ ਮੋਹਰਾ ਖੜੀਆਂ ਕਰਕੇ 1.5 ਕੰਟਰ ਦੇ ਉੱਤੇ ਸੋਨਾ ਦੇ ਕੇ ਉਹਨਾਂ ਨੇ ਸ਼ਿਓ ਜਗ੍ਹਾ ਪ੍ਰਾਪਤ ਕੀਤੀ ਉਹ ਉੱਥੇ ਸਭ ਜਨ ਦਾ ਸੰਸਕਾਰ ਕੀਤਾ ਸਿੱਖ ਕੌਮ ਲਈ ਨਹੀਂ ਉਹ ਸਾਰੀ ਦੁਨੀਆ ਲਈ ਸਾਰੀ ਮਾਨਵਤਾ ਲਈ ਪੂਰੇ ਸਮਾਜ ਲਈ ਇੱਕ ਅਦਭੁਤ ਦੇਣ ਸੀ ਉਹ ਦਵਾਨ ਟੋਡਰ ਮਾਲ ਜੀ ਦੀ ਜਿਹਨੂੰ ਕਦੇ ਵੀ ਰਹਿਂਦੀ ਦੁਨੀਆ ਤੱਕ ਭੁਲਾਇਆ ਨਹੀਂ ਜਾ ਸਕਦਾ ਉਸ ਜੀ ਸ਼ਖਸੀਅਤ ਦਾ ਮਜ਼ਾਕ ਉਡਾਉਣਾ ਇੱਕ ਕਮੀਡੀਅਨ ਦੁਆਰਾ ਇਹ ਬੜਾ ਮੰਦ ਭਾਗਾ ਮੈਂ ਆਪਣੇ ਭਾਈਚਾਰੇ ਨੂੰ ਵਕੀਲ ਭਾਈਚਾਰੇ ਨੂੰ ਸਿੱਖ ਸਮਾਜ ਨੂੰ ਜੈਨ ਸਮਾਜ ਨੂੰ ਅਵੀ ਬੇਨਤੀ ਕਰਦਾ ਕਿ ਜੈਨ ਸਮਾਜ ਵੀ ਅੱਗੇ ਆਵੇ ਕਿ ਉਹਨਾਂ ਦੇ ਕਹੇ ਕਹੇ ਸ਼ਬਦਾਂ ਦੇ ਉੱਤੇ ਜਾ ਕੇ ਉਹ ਵੀ ਕੋਈ ਉਹਦੇ ਖਿਲਾਫ ਸਖਤ ਸਖਤ ਐਕਸ਼ਨ ਲੈਣ ਅਸੀਂ ਤਾਂ ਆਪਣੇ ਲੈਵਲ ਤੇ ਜੋ ਹੋ ਸਕਦਾ ਜ਼ਰੂਰ ਕਰਾਂਗੇ ਸੀਪੀ ਸਾਹਿਬ ਨੂੰ ਮਿਲੇ ਆ ਸਾਨੂੰ ਉਹਨਾਂ ਨੇ ਅਸ਼ੋਰੈਂਸ ਦਵਾਈ ਹੈ ਉਹ ਸਾਡੀ ਮੈਮੋਰੰਡਮ ਤੇ ਡੀਸੀਪੀ ਸਾਹਿਬ ਨੂੰ ਉਹਨਾਂ ਨੇ ਇਨਕੁਆਰੀ ਮਾਰਕ ਕੀਤੀ ਹੈ ਉਹ ਕਹਿੰਦੇ ਬਹੁਤ ਛੇਤੀ ਜਲਦੀ ਜਲਦੀ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ ਆਪਦੇ ਮਾਧਿਮ ਰਾਹੀਂ ਆਪ ਨੂੰ ਅਪੀਲ ਕਰਨਾ ਚਾਹੁੰਦਾ ਸਾਰੇ ਸਮਾਜ ਨੂੰ ਕਿ ਉਹਦੇ ਖਿਲਾਫ ਇਹੋ ਜਿਹੇ ਬੰਦਿਆਂ ਦੇ ਖਿਲਾਫ ਇਹੋ ਜਿਹੇ ਕਮੇਟੀ ਦੇ ਖਿਲਾਫ ਰਲ ਕੇ ਹੰਬੜਾ ਮ